ਗਲੀ ਵਿੱਚ ਕੁਲਫੀ ਵੇਚਣ ਵਾਲਾ ਭਾਈ ਆਇਆ। ਇੱਕ ਬੱਚੇ ਨੇ ਤੱਕਿਆ ਤੇ ਉਸ ਦਾ ਦਿਲ ਕੁਲਫੀ ਖਾਣ ਨੂੰ ਕੀਤਾ, ਪਰ ਉਸ ਦੇ ਪਾਸ ਪੈਸੇ ਨਹੀਂ ਸਨ। ਉਸ ਨੇ ਕੁਲਫੀ ਵਾਲੇ ਨੂੰ ਆਖਿਆ, "ਠਹਿਰ," ਅਤੇ ਆਪ ਘਰ ਅੰਦਰ ਜਾ ਕੇ ਮਾਤਾ ਪਾਸੋਂ ਪੈਸੇ ਮੰਗੇ। ਮਾਤਾ ਨੇ ਉਸ ਨੂੰ ਪੈਸੇ ਦੇ ਦਿੱਤੇ, ਜੋ ਉਸ ਬੱਚੇ ਨੇ ਭਾਈ ਨੂੰ ਦੇ ਕੇ ਕੁਲਫੀ ਖਾ ਲਈ। ਉਸ ਬੱਚੇ ਦਾ ਵਿਸ਼ਵਾਸ ਸੀ ਕਿ ਮੇਰੀ ਮਾਤਾ ਮੈਨੂੰ ਪੈਸੇ ਜ਼ਰੂਰ ਦੇਵੇਗੀ ਅਤੇ ਇਸੇ ਹੌਸਲੇ ਉੱਤੇ ਉਸ ਨੇ ਕੁਲਫੀ ਵਾਲੇ ਭਾਈ ਨੂੰ ਬਗੈਰ ਸੰਕੋਚ ਦੇ ਆਖਿਆ ਸੀ, "ਠਹਿਰ।" ਤੇ ਉਸ ਦੇ ਇਸ ਵਿਸ਼ਵਾਸ ਕਰਕੇ ਹੀ ਉਸ ਦੀ ਮਾਤਾ ਉਸ ਨੂੰ ਨਾਂਹ ਨਾ ਕਰ ਸਕੀ। ਉਸ ਦੀ ਮਾਤਾ ਨੇ ਸੋਚਿਆ, ਮੇਰੇ ਮਾਣ ਉੱਤੇ, ਮੇਰੀ ਆਸ ਉੱਤੇ ਮੇਰੇ ਪੁੱਤਰ ਨੇ ਕੁਲਫੀ ਵਾਲੇ ਨੂੰ ਆਖਿਆ ਹੈ, "ਠਹਿਰ।" ਹੁਣ ਮੇਰਾ ਫਰਜ਼ ਹੈ ਕਿ ਮੈਂ ਆਪਣੇ ਪੁੱਤਰ ਨੂੰ ਪੈਸੇ ਦੇਵਾਂ। ਇਸ ਬੱਚੇ ਵਰਗੇ ਵਿਸ਼ਵਾਸ ਨਾਲ ਰੱਬ ਜੀ ਪਾਸੋਂ ਜਦੋਂ ਵੀ ਜੋ ਕੁਝ ਵੀ ਮੰਗੋ, ਉਦੋਂ ਹੀ ਉਹ ਕੁਝ ਜ਼ਰੂਰ ਮਿਲੇਗਾ। ਬਸ ਸਾਨੂੰ ਠਹਿਰ ਆਖਣ ਦਾ ਹੌਸਲਾ ਹੋਣਾ ਚਾਹੀਦਾ ਹੈ।